ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਤਲ ਜਗਤ ਬਗੀਚੇ ਅੰਦਰ ਕੀ ਜੀਵਨ ਹੈ ਫੁੱਲਦਾ, ਕੱਲ੍ਹ ਡਾਹਲੀ ਤੇ ਫੁੱਲਿਆ ਬੈਠਾ, ਅੱਜ ਕਦਮਾਂ ਵਿੱਚ ਰੁਲਦਾ। ਗੱਡੀ ਭਰ ਕੇ ਸੁਰਗ ਤੋਂ ਤੋਰੀ ਵਿੱਚ ਆ ਗਈ ਮਾਤ ਲੋਕ ਦੇ, ਮਾਤ ਲੋਕ ਨੂੰ, ਮਾਤ ਲੋਕ ਨੂੰ ਮੋਹ ਲਿਆ ਮਾਇਆ, ਸਤਿਗੁਰ ਵਿਸਰ ਗਿਆ। ਗੋਦੀ ਬੈਠ ਕੇ, ਬੈਠ ਕੇ ਮਾਤਾ ਦਾ ਦੁੱਧ ਚੁੰਘਿਆ, ਭੈਣ ਕੋਲੋਂ ਲਈਆਂ ਲੋਰੀਆਂ, ਛੋਟੀ ਉਮਰ, ਉਮਰ ਗਵਾ ਲਈ ਐਵੇਂ, ਹਾਣੀਆਂ ਨਾਲ ਖੇਡ ਖੇਡ ਕੇ। ਵੱਡਾ ਹੋਇਆ ਤੇ, ਹੋਇਆ ਤੇ ਹੋਸ਼ ਕੁਝ ਆਈ, ਪੈਦਾ ਹੰਕਾਰ ਹੋ ਗਿਆ, ਮੁੱਛਾਂ ਫੁੱਟੀਆਂ, ਮੁੱਛਾਂ ਫੁੱਟੀਆਂ, ਧਮਕ ਰੰਗ ਮਾਰੀ, ਅੱਖੀਆਂ ਹੋਰ ਹੋ ਗਈਆਂ, ਕਾਮ ਕ੍ਰੋਧ ਨੇ, ਕ੍ਰੋਧ ਨੇ ਜਮਾ ਲਏ ਡੇਰੇ, ਲੋਭ ਨੇ ਵਿਛਾਈਆਂ ਜਾਲੀਆਂ, ਪੰਜਾਂ ਡਾਕੂਆਂ, ਪੰਜਾਂ ਡਾਕੂਆਂ ਪੈਂਤੜਾ ਮੱਲਿਆ ਓਏ, ਪੰਜਾਂ ਡਾਕੂਆਂ, ਡਾਕੂਆਂ ਪੈਂਤੜਾ ਮੱਲਿਆ, ਸੁੰਨਾ ਘਰ ਦੇਖ ਲੁੱਟਿਆ, ਸੁਧ ਰਹੀ ਨਾ, ਰਹੀ ਨਾ ਧਰਮ ਦੀ ਕੋਈ, ਬਣਿਆ ਰੱਬ ਫਿਰਦਾ ਕੰਮਾਂ ਮੰਦਿਆਂ, ਮੰਦਿਆਂ ਚ ਲੱਗ ਕੇ ਗਵਾ ਲਏ ਦੋ ਦਿਨ ਜੋਬਨ ਦੇ, ਜਿਵੇਂ ਰੁੱਖ ਦਾ, ਰੁੱਖ ਦਾ ਟਲੇ ਪਰਛਾਵਾਂ, ਟਲ ਗਿਆ ਜੋਬਨ ਵੀ ਕੇਸਾਂ ਕਾਲਿਆਂ, ਕਾਲਿਆਂ ਬਦਲ ਲਈ ਕਾਇਆ, ਕੇਸਾਂ ਕਾਲਿਆਂ, ਕਾਲਿਆਂ ਬਦਲ ਲਈ ਕਾਇਆ, ਚਿੱਟੇ ਹੋ ਗਏ ਦੁੱਧ ਵਰਗੇ, ਬਲ ਟੁੱਟਿਆ, ਟੁੱਟਿਆ ਬੁਢੇਪਾ ਆਇਆ, ਸੰਗੀਆਂ ਨੇ ਸਾਥ ਛੱਡਿਆ, ਅੱਖਾਂ ਦੇਖਣੋਂ, ਦੇਖਣੋਂ ਰਹੀਆਂ, ਕੰਨ ਸੁਣਨੋਂ, ਦੰਦਾਂ ਨੇ ਜਵਾਬ ਦਿੱਤਾ, ਸਭ ਗੱਲ ਦੀ, ਸਭ ਗੱਲ ਦੀ ਸਮਝ ਨਾ ਆਵੇ, ਪੱਖੇ ਵਾਂਗੂੰ ਸਿਰ ਹਿੱਲਦਾ, ਬੈਠਾ ਝੂਰਦਾ, ਝੂਰਦਾ ਕੰਧਾਂ ਦੀ ਛਾਵੇਂ, ਕੀਤਿਆਂ ਕਰਮਾਂ ਨੂੰ ਬਿਨਾਂ ਬੰਦਗੀ, ਬੰਦਗੀ ਗਵਾ ਲਈ ਐਵੇਂ, ਰੋਂਦਾ ਮਰ ਚੱਲਿਆ। ਦਹੀਂ ਮੱਖਣਾ, ਮੱਖਣਾ ਮਲਾਈਆਂ ਦੀ ਭਾਲੀ, ਦਹੀਂ ਮੱਖਣਾ, ਮੱਖਣਾ ਮਲਾਈਆਂ ਦੀ ਭਾਲੀ, ਭੇਟਾ ਹੋ ਗਈ ਅਗਨੀ ਦੀ। ਸੱਜਣਾ, ਸੱਜਣਾ, ਇੱਥੇ ਜੋ ਘੜਿਆ ਸੋ ਭੱਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।